ਗੁਰੂ ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਡਭਾਗੀ ਆਂ ਗੁਰਮੁਖ ਪਿਆਰਿਓ, ਮਾਲਕ ਨਿਰੰਕਾਰ ਨੇ ਕਿਰਪਾ ਕੀਤੀ, ਸੱਚੀ ਸੰਗਤ ਦੀ ਦਾਤ ਬਖਸ਼ੀ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜਿੱਥੇ ਜਾਏ ਬਹਉ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਐ। ਮਹਾਰਾਜ ਜੀ ਫਰਮਾਉਂਦੇ ਨੇ, ਉਹ ਸੰਗਤ 'ਚ ਜਾ ਕੇ ਬਹਿ ਜਾਓ ਜਿੱਥੇ ਮਾਲਕ ਨਿਰੰਕਾਰ ਦਾ ਨਾਮ ਜਪਿਆ ਜਾਂਦਾ ਹੈ। ਤੇ ਗੁਰੂ ਸਾਹਿਬ ਜੀ ਆਪਣੀ ਬਾਣੀ 'ਚ ਫਰਮਾਉਂਦੇ ਨੇ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਜਿੱਥੇ ਇੱਕ ਨਾਮ ਦੀ ਗੱਲ, ਵਾਹਿਗੁਰੂ ਦੀ ਗੱਲ ਹੋਵੇ, ਉਹ ਸੰਗਤ ਸੱਚੀ, ਉੱਥੇ ਜਾ ਕੇ ਬਹਿ ਜਾਓ। ਜਦੋਂ ਇਹ ਸੱਚੀ ਸੰਗਤ ਮਿਲ ਜਾਂਦੀ ਹੈ, ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਵਡਭਾਗੀ ਸਤ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਕਹਿੰਦੇ ਜਿਨ੍ਹਾਂ ਨੂੰ ਇਹ ਸੰਗਤ ਮਿਲ ਜਾਂਦੀ, ਉਹਨਾਂ ਦੇ ਬਹੁਤ ਵੱਡੇ ਭਾਗ, ਪਰ ਜਿਨ੍ਹਾਂ ਨੂੰ ਨਹੀਂ ਮਿਲੀ, ਮਹਾਰਾਜ ਕਹਿੰਦੇ ਭਾਗਹੀਣ ਭਰਮ ਚੋਟਾਂ ਖਾਵੇ। ਉਹ ਚੋਟਾਂ ਕਿਉਂ ਖਾਂਦੇ ਨੇ? ਗੁਰੂ ਸਾਹਿਬ ਜੀ ਇਹ ਵੀ ਫਰਮਾਉਂਦੇ ਨੇ, ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ। ਜਿਹੜੀ ਸੰਗਤ 'ਚ ਸਿਮਰਨ ਨਹੀਂ ਕਰਾਇਆ ਜਾਂਦਾ, ਮਾਲਕ ਨਿਰੰਕਾਰ ਦੇ ਗੁਣ ਨਹੀਂ ਗਾਏ ਜਾਂਦੇ, ਉਹ ਸੰਗਤ ਸੱਚੀ ਨਹੀਂ ਹੈ ਗੁਰਮੁਖ ਪਿਆਰਿਓ, ਜਿੱਥੇ ਇੱਕ ਨਾਮ ਦੀ ਗੱਲ ਨਹੀਂ ਹੁੰਦੀ। ਜਿੱਥੇ ਨਾਮ ਦੀ ਗੱਲ ਹੁੰਦੀ, ਉਹ ਸੱਚੀ ਸੰਗਤ। ਇਹ ਆਪਾਂ ਪਰਖ ਕਰਨੀ ਨਾਲੋਂ ਨਾਲ ਹੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜੇ ਸੰਗਤ ਨਾ ਮਿਲੀ, ਮਨ ਨੂੰ ਜਿਹੜੀ ਮੈਲ ਲੱਗੀ ਹੈ, ਹੋਰ ਲੱਗੀ ਜਾਏਗੀ।
ਜਿਵੇਂ ਸਾਨੂੰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਾਹ। ਇਹ ਕਾਲਾ ਸ਼ਾਹ ਹੋਇਆ ਪਿਆ ਸਾਡਾ ਮਨ, ਇਹਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਪਈ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਇਸ ਨੂੰ ਧੋਇਆ ਕਿਵੇਂ ਜਾਏ? ਗੁਰੂ ਸਾਹਿਬ ਜੀ ਆਪਣੀ ਪਾਵਨ ਪਵਿੱਤਰ ਗੁਰਬਾਣੀ 'ਚ ਫਰਮਾਉਂਦੇ ਨੇ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਸਿਮਰਨ ਕਰਕੇ ਜਦੋਂ ਮੈਲ ਉਤਰੇਗੀ, ਸਾਡੇ ਨਾਮ ਦੇ ਵਿੱਚ ਮਨ ਵਸੇਗਾ। ਸਾਡੇ ਮਨ ਦੇ ਵਿੱਚ ਨਾਮ ਵਸੇਗਾ, ਫਿਰ ਨਾਮ ਦੁਆਰਾ ਜਿਹੜੀ ਸਾਨੂੰ ਪਾਪਾਂ ਦੀ ਮੈਲ ਲੱਗੀ ਪਈ ਹੈ, ਉਹ ਨਾਮ ਦੁਆਰਾ ਉਤਰੇਗੀ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਤੇ ਨਾਮ ਹੈ ਕੀ ਗੁਰਮੁਖ ਪਿਆਰਿਓ? ਗੁਰੂ ਸਾਹਿਬ ਜੀ ਆਪਣੀ ਗੁਰਬਾਣੀ 'ਚ ਫਰਮਾਉਂਦੇ ਨੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਮਹਾਰਾਜ ਕਹਿੰਦੇ ਤੁਹਾਡੀ ਦੇਹੀ ਦੇ ਅੰਦਰ ਹੀ ਹੈ ਨਾਮ। ਕਈ ਗੁਰਮੁਖ ਵਾਹਿਗੁਰੂ ਗੁਰਮੰਤਰ ਨੂੰ ਨਾਮ ਸਮਝਦੇ ਨੇ, ਪਰ ਗੁਰਮੁਖ ਪਿਆਰੋ, ਇਹ ਅੱਖਰੀ ਨਾਮ ਹੈ, ਜਿਸ ਨੂੰ ਜਪਜੀ ਸਾਹਿਬ 'ਚ ਮਹਾਰਾਜ ਜੀ ਫਰਮਾਉਂਦੇ ਨੇ, ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ, ਗੀਤ ਗੁਣ ਗਾ। ਜਿਹਨੂੰ ਅਸੀਂ ਅੱਖਰਾਂ ਦੇ ਵਿੱਚ ਗਾਉਂਦੇ ਹਾਂ, ਜਿਵੇਂ ਵਾਹਿਗੁਰੂ ਆਪਾਂ ਲਿਖਿਆ ਨਾ, ਵਾ ਹੇ ਗੁ ਰੂ, ਵਾਹਿਗੁਰੂ ਪੜ੍ਹਦੇ ਹਾਂ, ਵਾਹਿਗੁਰੂ, ਇਹ ਅੱਖਰਾਂ ਦੇ ਵਿੱਚ ਹੈ। ਗੁਰਬਾਣੀ ਪੜ੍ਹਦੇ ਹਾਂ, ਅੱਖਰਾਂ ਦੇ ਵਿੱਚ ਹੈ, ਅੱਖਰਾਂ ਦੇ ਵਿੱਚ ਉਹਦੀ ਵਡਿਆਈ ਕਰਦੇ ਹਾਂ, ਉਹਦੀ ਸਲਾਹ ਕਰਦੇ ਹਾਂ। ਤੇ ਗੁਰੂ ਸਾਹਿਬ ਜੀ ਫਰਮਾਉਂਦੇ ਜਿਹੜਾ ਤੁਹਾਡੇ ਅੰਦਰ ਨਾਮ ਹੈ ਉਹ ਕੀ ਹੈ? ਮਹਾਰਾਜ ਕਹਿੰਦੇ, ਕਾਗਦ ਕਲਮ ਨਾ ਲੇਖਨ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮਹਾਰਾਜ ਕਹਿੰਦੇ ਜਿਹੜਾ ਨਾਮ ਤੁਹਾਡੇ ਅੰਦਰ ਹੈ, ਉਹ ਲਿਖਣ ਪੜ੍ਹਨ ਦੇ ਵਿੱਚ ਨਹੀਂ ਆਉਂਦਾ, ਉਹਨੂੰ ਕੋਈ ਕਾਗਜ਼ ਕਲਮ ਨਹੀਂ ਲਿਖ ਸਕਦੀ। ਜਿਵੇਂ ਕੋਈ ਆਵਾਜ਼ ਹੈ, ਉਸ ਨੂੰ ਅਸੀਂ ਨਹੀਂ ਲਿਖ ਸਕਦੇ। ਹੁਣ ਜੇ ਆਵਾਜ਼ ਤੁਹਾਨੂੰ ਦਿਖ ਵੀ ਨਹੀਂ ਰਹੀ, ਦਾਸ ਬੋਲ ਰਿਹਾ ਹੈ, ਆਪ ਜੀ ਸੁਣ ਰਹੇ ਹੋ। ਇਸ ਤਰ੍ਹਾਂ ਹੀ ਨਾਮ ਜੋ ਸਾਡੇ ਅੰਦਰ ਚੱਲ ਰਿਹਾ ਹੈ, ਉਹ ਧੁਨ ਦੇ ਰੂਪ 'ਚ ਚੱਲ ਰਿਹਾ ਹੈ। ਗੁਰੂ ਸਾਹਿਬ ਜੀ ਆਪਣੀ ਬਾਣੀ 'ਚ ਫਰਮਾਉਂਦੇ ਨੇ, ਗੁਣ ਗੋਬਿੰਦ ਨਾਮ ਧੁਨ ਬਾਣੀ। ਨਾਮ ਕੀ ਆ? ਧੁਨ ਹੈ ਜੋ ਸਾਡੇ ਅੰਦਰ ਚੱਲ ਰਹੀ ਹੈ। ਮਹਾਰਾਜ ਜੀ ਫਰਮਾਉਂਦੇ ਨੇ, ਪੰਚ ਸ਼ਬਦ ਨਿਰਮਾਇਲ ਵਾਜੇ, ਢੁਲਕੇ ਚਵਰ ਸ਼ੰਖ ਘਣ ਗਾਜੇ। ਜਿਵੇਂ ਢੋਲਕ ਦੀਆਂ ਆਵਾਜ਼ਾਂ, ਸ਼ੰਖ ਦੀਆਂ ਆਵਾਜ਼ਾਂ, ਘੜਿਆਲ ਦੀ ਆਵਾਜ਼, ਟੱਲੀ ਦੀ ਆਵਾਜ਼, ਘੁੰਗਰੂ ਦੀਆਂ ਆਵਾਜ਼ਾਂ, ਰਬਾਬ ਦੀਆਂ ਆਵਾਜ਼ਾਂ, ਤਬਲੇ ਦੀਆਂ ਆਵਾਜ਼ਾਂ, ਐਸੀਆਂ ਆਵਾਜ਼ਾਂ ਵੀ ਵੱਜਦੀਆਂ ਹਨ। ਜਿਵੇਂ ਹੁਣ ਤਬਲੇ ਦੀ ਆਵਾਜ਼ ਹੈ, ਜਿਵੇਂ ਟੱਲੀ ਦੀ ਆਵਾਜ਼, ਉਹ ਇੱਕ ਸਾਊਂਡ ਹੈ, ਉਹਨੂੰ ਅਸੀਂ ਲਿਖ ਨਹੀਂ ਨਾ ਸਕਦੇ। ਉਹ ਨਾਮ ਹੈ ਗੁਰਮੁਖ ਪਿਆਰਿਓ ਜੋ ਸਾਡੇ ਅੰਦਰੋਂ ਸੁਣਦਾ ਹੈ। ਨਾਮ ਸਾਡੇ ਇਹਨਾਂ ਨੌਆਂ ਦੁਆਰਿਆਂ ਤੋਂ ਉੱਪਰ 10ਵੇਂ ਦੁਆਰ ਵਿੱਚ ਚੱਲ ਰਿਹਾ ਹੈ। ਉਹ ਨਾਮ ਸਾਨੂੰ ਕਦੋਂ ਸੁਣੇਗਾ? ਜਦੋਂ ਅਸੀਂ ਨੌ ਦੁਆਰਿਆਂ ਤੋਂ ਰਹਿਤ ਹੋ ਕੇ 10ਵੇਂ 'ਚ ਜਾਵਾਂਗੇ, ਇਹਨਾਂ ਤ੍ਰੈ ਗੁਣਾਂ ਤੋਂ ਉੱਪਰ ਉੱਠਾਂਗੇ, ਕਿਉਂਕਿ ਤ੍ਰੈ ਗੁਣਾਂ 'ਚ ਮਨ ਸੁੱਤਾ ਪਿਆ ਹੈ ਸਾਡਾ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਤਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਇਹ ਜਿਹੜਾ ਤੇਰਾ ਮਨ ਹੈ, ਇਹ ਤ੍ਰੈ ਗੁਣਾਂ ਦੇ ਵਿੱਚ, ਤਿੰਨ ਗੁਣਾਂ ਦੇ ਵਿੱਚ ਸੁੱਤਾ ਹੋਇਆ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਰਜ ਗੁਣ, ਤਮ ਗੁਣ, ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨੋ, ਤਿਨਹੀ ਪਰਮ ਪਦ ਪਾਇਆ। ਅਸੀਂ ਇਹਨਾਂ ਤ੍ਰੈ ਗੁਣਾਂ 'ਚ ਵਿਚਰਦਿਆਂ ਹੋਇਆਂ ਚੌਥੇ ਪਦ ਦਾ ਭੇਤ ਹੀ ਭੁੱਲ ਗਏ ਅਸੀਂ। ਜਾਂ ਸਾਡਾ ਮਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਵੈਰ, ਵਿਰੋਧ, ਝੂਠ ਦੇ ਵਿਚਾਰ ਲੈਂਦਾ ਹੈ, ਜਾਂ ਇਹ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾਵਾਂ, ਗ੍ਰਸਤ ਦੇ ਵਿਚਾਰ ਤੇ ਕਰਮ ਦੇ ਵਿਚਾਰ ਲੈਂਦਾ ਹੈ। ਇਹ ਗੁਰੂ ਸਾਹਿਬ ਕਿਰਪਾ ਕਰਦੇ ਨੇ, ਸਤੋਗੁਣ ਮਿਲ ਜੇ ਤਾਂ ਇਹ ਗੁਰਬਾਣੀ ਦੇ ਰਸਤੇ 'ਤੇ ਚੱਲਦਾ ਹੈ, ਸਿਮਰਨ ਕਰਦਾ ਹੈ, ਪੁੰਨ ਦਾਨ ਕਰਦਾ ਹੈ, ਜਪ ਤਪ ਕਰਦਾ ਹੈ, ਸੱਚ ਬੋਲਦਾ ਹੈ, ਨਿਮਰਤਾ 'ਚ ਰਹਿੰਦਾ ਹੈ, ਪਰਉਪਕਾਰ ਕਰਦਾ ਹੈ। ਪਰ ਗੁਰਮੁਖ ਪਿਆਰੋ, ਇਹ ਫਾਈਨਲ ਸਟੇਜ ਨਹੀਂ ਹੈ। ਇਹ ਸੰਤ ਕਾ ਮਾਰਗ ਧਰਮ ਕੀ ਪੌੜੀ, ਕਉ ਵਡਭਾਗੀ ਪਾਈਐ। ਜਿਹਨੂੰ ਇਹ ਮਿਲ ਜੇ, ਇਹ ਵੀ ਬਹੁਤ ਵੱਡੇ ਭਾਗ ਨੇ। ਇਹ ਪੌੜੀ ਆ ਚੌਥੇ ਪਦ 'ਤੇ ਜਾਣ ਦੀ। ਸਤੋਗੁਣ 'ਚ ਆ ਜਾਂਦਾ ਸਿਮਰਨ ਤੇ ਬਾਣੀ ਪੜ੍ਹਨਾ, ਬਾਣੀ ਨੂੰ ਵਿਚਾਰਨਾ। ਇਹ ਸਤੋਗੁਣ ਜਿਹੜੀ ਪੌੜੀ ਸਾਨੂੰ ਚੌਥੇ ਪਦ ਤੱਕ ਲੈ ਕੇ ਜਾਂਦੀ। ਚੌਥੇ ਪਦ ਕੋ ਜੋ ਨਰ ਚੀਨੋ, ਤਿਨਹੀ ਪਰਮ ਪਦ ਪਾਇਆ। ਸਿਮਰਨ ਕਰਕੇ ਇਹਨਾਂ ਤ੍ਰੈ ਗੁਣਾਂ ਤੋਂ ਵੀ ਉੱਪਰ ਉੱਠਣਾ ਤੇ ਫੇਰ ਮਨ ਚੌਥੇ ਪਦ 'ਚ ਜਾਂਦਾ ਹੈ।
ਇਹ ਸਿਮਰਨ ਕਰਨਾ ਕਿਵੇਂ ਹੈ? ਕਿਉਂਕਿ ਬਹੁਤ ਸੰਗਤਾਂ ਸਿਮਰਨ ਕਰ ਰਹੀਆਂ ਪਰ ਚੌਥੇ ਪਦ ਦਾ ਭੇਤ ਨਹੀਂ। ਮਹਾਰਾਜ ਕਹਿੰਦੇ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਮਹਾਰਾਜ ਜੀ ਕਹਿੰਦੇ ਫਿਰ ਰਾਮ ਕਹਿਣ ਮੇ ਭੇਤ ਹੈ। ਸਿਮਰਨ ਤੇ ਕਰ ਰਹੇ ਹਾਂ ਪਰ ਇਹ 'ਚ ਭੇਤ ਸੀਗਾ ਕਿੱਦਾਂ ਕਰਨਾ ਹੈ, ਇਹ ਸਾਨੂੰ ਦੱਸਿਆ ਹੀ ਨਹੀਂ ਗਿਆ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜਬ ਲਗ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ। ਜਿੰਨੀ ਦੇਰ ਤੱਕ ਇਹ ਜੁਗਤੀ ਨਹੀਂ ਹੈ ਸਾਡੇ ਤੋਂ, ਅਸੀਂ ਕਿਵੇਂ ਵਿਚਾਰਾਂ ਤੋਂ ਰਹਿਤ ਹੋਵਾਂਗੇ, ਚੌਥੇ ਪਦ 'ਤੇ ਜਾਵਾਂਗੇ ਤੇ ਮਾਲਕ ਨੂੰ ਮਿਲਾਂਗੇ। ਇਹ ਜੁਗਤ ਨੂੰ ਪਹਿਲਾਂ ਸਿੱਖਣਾ ਗੁਰਮੁਖ ਪਿਆਰਿਓ। ਗੁਰੂ ਸਾਹਿਬ ਜੀ ਆਪਣੀ ਬਾਣੀ 'ਚ ਫਰਮਾਉਂਦੇ ਨੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਇਹਦਾ ਜ਼ਿਕਰ ਗੁਰੂ ਨਾਨਕ ਦੇਵ ਜੀ ਵੀ ਆਪਣੀ ਬਾਣੀ ਵਿੱਚ ਫਰਮਾਉਂਦੇ ਨੇ, ਕਵਣ ਸੋ ਗੁਪਤਾ ਕਵਣ ਸੋ ਮੁਕਤਾ, ਕਵਣ ਸੋ ਅੰਤਰ ਬਾਹਰ ਜੁਗਤਾ। ਮਹਾਰਾਜ ਜੀ ਹੋਰ ਵੀ ਫਰਮਾਨ ਕਰਦੇ ਨੇ, ਘਟ ਘਟ ਗੁਪਤਾ ਗੁਰਮੁਖ ਮੁਕਤਾ, ਅੰਤਰ ਬਾਹਰ ਸ਼ਬਦ ਸੋ ਜੁਗਤਾ। ਇਹ ਸਾਸ ਗਰਾਸ ਸਿਮਰਨ ਕੋਈ ਗੁਰਮੁਖ ਪਿਆਰਿਓ, ਇਹ ਆਪਣੀ ਮੱਤ ਨਹੀਂ ਹੈ, ਕੋਈ ਜੋਗ ਮੱਤ ਨਹੀਂ ਹੈ, ਗੁਰੂ ਦੀ ਮੱਤ ਹੈ। ਇਸ ਨੂੰ ਗੁਰੂ ਨਾਨਕ ਦੇਵ ਮਹਾਰਾਜ ਵੀ ਫਰਮਾਉਂਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਇਹ ਤਰੀਕਾ ਅਪਣਾਇਆ ਹੈ। ਇਸੇ ਤਰੀਕੇ ਨਾਲ ਗੁਰਮੁਖ ਪਿਆਰਿਓ ਅਸੀਂ ਵਿਚਾਰਾਂ ਤੋਂ ਰਹਿਤ ਹੋ ਸਕਦੇ ਹਾਂ। ਆਓ ਸਾਰੇ ਕਰੀਏ ਸ਼ੁਰੂ ਜੀ, ਸਾਵਧਾਨ ਹੋ ਜਾਈਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰਚੀਤ। ਬਹੁਤ ਹੀ ਪਿਆਰ ਨਾਲ ਨੇਤਰ ਬੰਦ ਕਰਕੇ ਮਾਲਕ ਨੂੰ ਆਵਾਜ਼ ਲਗਾਣੀ ਹੈ। ਜਦੋਂ ਸਵਾਸ ਅੰਦਰ ਜਾਵੇ ਵਾਹਿਗੁਰੂ ਉਚਾਰਨ ਕਰਨਾ ਤੇ ਇਹਨੂੰ ਸੁਣਨਾ, ਤੇ ਜਦੋਂ ਸਵਾਸ ਬਾਹਰ ਨੂੰ ਆਵੇ ਗੁਰੂ ਉਚਾਰਨ ਕਰਨਾ, ਇਹਨੂੰ ਸੁਣਨਾ। ਨੇਤਰ ਨਹੀਂ ਕਿਸੇ ਨੇ ਖੋਲ੍ਹਣੇ ਗੁਰਮੁਖ ਪਿਆਰੋ, ਨੇਤਰ ਬੰਦ ਕਰਕੇ ਆਓ ਸਾਰੇ ਕਰੋ ਸ਼ੁਰੂ ਜੀ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੇਤ ਆ ਗੁਰਮੁਖ ਪਿਆਰਿਓ, ਇਸ ਤਰ੍ਹਾਂ ਸਿਮਰਨ ਕਰਨਾ। ਇਹ ਕੋਈ ਗੁਰਮੁਖ ਪਿਆਰਿਓ ਆਪਣੀ ਮੱਤ ਨਹੀਂ, ਗੁਰੂ ਦੀ ਮੱਤ ਦੁਆਰਾ ਸਿਮਰਨ ਕਰਨਾ ਅਸੀਂ। ਤੇ ਸਿਮਰਨ ਕਰਕੇ ਅਸੀਂ ਚੌਥੇ ਪਦ 'ਚ ਜਾ ਸਕਦੇ ਹਾਂ। ਜਾਂ ਸਿਮਰਨ ਵੀ ਜਿੱਥੇ ਇਸ ਧੁਨ ਵਿੱਚ ਸਮਾ ਸਮਾ ਕੇ, ਆਪਣੀ ਆਵਾਜ਼ ਨੂੰ ਸੁਣ ਸੁਣ ਕੇ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਜਿਹੜੀ ਤੁਹਾਡੇ ਅੰਦਰ ਪਿਤਾ ਪਰਮੇਸ਼ਰ ਦੀ ਕਹਾਣੀ ਚੱਲ ਰਹੀ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਜੋ ਤੁਹਾਡੇ ਅੰਦਰ ਕਥਾ ਚੱਲ ਰਹੀ ਹੈ, ਕੀਰਤਨ ਚੱਲ ਰਿਹਾ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਉਹ ਉਸ ਕੀਰਤਨ 'ਚ ਧਿਆਨ ਲਗਾਉਣਾ ਗੁਰਮੁਖ ਪਿਆਰਿਓ। ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ। ਹਰੀ ਹੀ ਕੀਰਤਨ ਸੁਣਦਾ ਪਿਆ ਤੇ ਹਰੀ ਆਪ ਗਾ ਰਿਹਾ, ਮਾਲਕ ਸਾਡੇ ਅੰਦਰ ਕੀਰਤਨ ਕਰ ਰਿਹਾ ਹੈ ਇਹਨਾਂ ਨੌ ਦੁਆਰਿਆਂ ਤੋਂ ਉੱਪਰ 10ਵੇਂ ਦਵਾਰ ਦੇ ਵਿੱਚ। ਤੇ ਮਹਾਰਾਜ ਨੇ ਨਿਸ਼ਾਨੀ ਦਿੱਤੀ ਹੈ, ਜਦੋਂ ਤੁਸੀਂ 10ਵੇਂ ਦਵਾਰ 'ਚ ਚੱਲ ਜਾਓਗੇ ਤੇ ਤੁਹਾਡੇ ਨਾਲ ਕੀ ਹੋਏਗਾ। ਮਹਾਰਾਜ ਕਹਿੰਦੇ, ਨੌ ਦਰਵਾਜੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤਿ ਸ਼ਬਦ ਸੁਨਾਵਣਿਆ। ਇਹਨਾਂ ਨੌ ਦੁਆਰਿਆਂ ਤੋਂ ਉੱਪਰ ਅਨਹਦ ਸ਼ਬਦ ਚੱਲ ਰਹੇ ਨੇ, ਉਹ ਮਾਲਕ ਦੇ ਪਿਤਾ ਦੇ ਮੁਖ ਦੀ ਆਵਾਜ਼। ਗੁਰੂ ਸਾਹਿਬ ਜੀ ਆਪਣੀ ਗੁਰਬਾਣੀ 'ਚ ਫਰਮਾਉਂਦੇ ਨੇ, ਤੇਰਾ ਮੁਖ ਸੁਹਾਵਾ ਜੀ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਮਾਲਕ ਫਿਰ ਉਹ ਸਾਰੰਗ ਪਾਣੀ ਜਿਹਾ, ਸ਼ੀਸ਼ੇ ਵਰਗਾ ਪ੍ਰਕਾਸ਼ ਰੂਪ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੀ ਗੁਰਬਾਣੀ 'ਚ ਫਰਮਾਉਂਦੇ ਨੇ, ਚੱਕਰ ਚਿਰ ਅਰ ਬਨ ਜਾਤ ਅਰ ਪਾਤ ਨਹਿੰਜੇ, ਰੂਪ ਰੰਗ ਅਰ ਰੇਖ ਭੇ ਕੋ ਕਹਿ ਨ ਸਕਤ ਕੇ, ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਪ੍ਰਕਾਸ਼ ਰੂਪ ਮਾਲਕ ਸਾਡੇ ਅੰਦਰ, ਜਿਹੜਾ ਸਾਡਾ ਮਨ ਹੈ, ਇਹ ਵੀ ਪ੍ਰਕਾਸ਼ ਰੂਪ ਹੈ, ਜੋਤ ਸਰੂਪ ਹੈ। ਇਸ ਨੂੰ ਗੁਰਬਾਣੀ 'ਚ ਮਹਾਰਾਜ ਜੀ ਫਰਮਾਉਂਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਇਹ ਮਾਲਕ ਦਾ ਅੰਸ਼ ਹੈ, ਪਰ ਇਹ ਇੱਥੇ ਆ ਕੇ ਸੋ ਗਿਆ ਤਾਂ ਇਹਨੂੰ ਆਪਣੇ ਪਿਤਾ ਦਾ ਭੇਤ ਨਹੀਂ ਰਿਹਾ। ਗੁਰੂ ਸਾਹਿਬ ਜੀ ਆਪਣੀ ਗੁਰਬਾਣੀ 'ਚ ਫਰਮਾਉਂਦੇ ਨੇ, ਏ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੂੰ ਕੋਈ। ਕਿਉਂਕਿ ਅਸੀਂ ਨੇਤਰ ਬੰਦ ਨਹੀਂ ਕਰਦੇ ਗੁਰਮੁਖ ਪਿਆਰਿਓ, ਤੇ ਫਿਰ ਮਨ ਸਾਡਾ ਟਿਕੇਗਾ ਕਿਵੇਂ? ਅਸੀਂ ਧਿਆਨ ਰੱਖਣਾ, ਆਪਣੇ ਨੇਤਰ ਨਹੀਂ ਖੋਲ੍ਹਣੇ ਸਿਮਰਨ ਕਰਦਿਆਂ। ਇਹ ਅਸੀਂ ਲਾਹਾ ਲੈਣਾ ਗੁਰਮੁਖ ਪਿਆਰਿਓ, ਕਿਉਂਕਿ ਜਿਹੜਾ ਮਨ ਹੈ ਇਹਨਾਂ ਨੌ ਦੁਆਰਿਆਂ ਸਭ ਤੋਂ ਪਹਿਲਾਂ ਨੇਤਰਾਂ ਦੁਆਰਾ ਭੱਜਦਾ ਹੈ। ਅਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਜਦੋਂ ਸਿਮਰਨ ਕਰਨਾ, ਮੂੰਦ ਲਈਏ ਦਰਵਾਜ਼ੇ, ਬਾਜੀਏ ਅਨਹਦ ਬਾਜੇ। ਜਦੋਂ ਅਸੀਂ ਨੇਤਰਾਂ ਨੂੰ ਬੰਦ ਕਰ ਲਾਂਗੇ, ਸਾਡੇ ਅੰਦਰੋਂ ਅਨਹਦ ਸ਼ਬਦ ਚੱਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਸੁਰਤੀ ਕੰਨਾਂ ਵਿੱਚ ਚੱਲ ਜਾਏਗੀ। ਇਸ ਚੀਜ਼ ਦਾ ਅਸੀਂ ਧਿਆਨ ਰੱਖਣਾ ਗੁਰਮੁਖ ਪਿਆਰਿਓ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਸ਼ਬਦ ਦਾ ਅਭਿਆਸ ਕਰਾਉਂਦਿਆਂ, ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ। ਇੱਕ ਗੁਰਮੁਖ ਪਿਆਰਿਓ ਬੇਨਤੀ, ਕਿਉਂਕਿ ਹੁਣ ਅਸੀਂ ਕਮਾਈ ਕੀਤੀ ਹੈ ਤੇ ਇਸ ਕਮਾਈ ਨੂੰ ਸਾਂਭਣਾ ਵੀ ਹੈ। ਗੁਰੂ ਸਾਹਿਬ ਜੀ ਆਪਣੀ ਗੁਰਬਾਣੀ 'ਚ ਚਾਰ ਪਰਹੇਜ਼ ਦੱਸਦੇ ਹਨ, ਇਹ ਕਰਨੇ ਬਹੁਤ ਜ਼ਰੂਰੀ ਨੇ। ਜਿਵੇਂ ਗੁਰਮੁਖ ਪਿਆਰਿਓ, ਜੇ ਅਸੀਂ ਬਿਮਾਰ ਹੋ ਜਾਈਏ ਨਾ, ਜੇ ਅਸੀਂ ਦਵਾਈ ਲਈਏ ਤੇ ਪਰਹੇਜ਼ ਕਰਨਾ ਬਹੁਤ ਜ਼ਰੂਰੀ। ਦਵਾਈ ਤੇ ਲੈ ਲਈ, ਪਰ ਪਰਹੇਜ਼ ਕਰਨਾ ਬਹੁਤ ਜ਼ਰੂਰੀ ਹੈ। ਜੇ ਪਰਹੇਜ਼ ਨਾ ਕੀਤਾ, ਫਿਰ ਦਵਾਈ ਖਾਈ ਦਾ ਵੀ ਨਹੀਂ ਫਾਇਦਾ। ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ, ਇਹ ਦਵਾਈ ਹੈ ਗੁਰਮੁਖ ਪਿਆਰਿਓ ਨਾਮ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਸਭ ਤੋਂ ਪਹਿਲੇ ਨੰਬਰ ਤੇ ਗੁਰਮੁਖ ਪਿਆਰਿਓ ਨਿੰਦਿਆ ਨਹੀਂ ਕਰਨੀ। ਗੁਰੂ ਸਾਹਿਬ ਜੀ ਆਪਣੀ ਗੁਰਬਾਣੀ 'ਚ ਫਰਮਾਉਂਦੇ ਨੇ, ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾ, ਨਰਕੇ ਘੋਰ ਭਵਨ। ਮੂੰਹ ਕਾਲੇ ਤਿਨਾ ਨਿੰਦਕਾਂ, ਤਿਤ ਸੱਚੇ ਦਰਬਾਰ। ਗੁਰੂ ਸਾਹਿਬ ਨੇ ਕਿਹਾ ਨਿੰਦਿਆ ਨਹੀਂ ਕਰਨੀ, ਤੇ ਅੱਜ ਤੋਂ ਅਸੀਂ ਪ੍ਰਣ ਕਰੀਏ ਅਸੀਂ ਨਿੰਦਿਆ ਛੱਡੀ। ਤੇ ਗੁਰਮੁਖ ਪਿਆਰਿਆਂ ਦੂਸਰੇ ਨੰਬਰ ਤੇ ਕਿਸੇ ਨਾਲ ਦੁਬਿਧਾ ਨਹੀਂ ਕਰਨੀ, ਕਿਉਂਕਿ ਗੁਰੂ ਸਾਹਿਬ ਜੀ ਇਹ ਵੀ ਫਰਮਾਉਂਦੇ ਨੇ, ਦੁਬਿਧਾ ਬਉਰੀ ਮਨ ਬਉਰਾਇਆ, ਝੂਠੇ ਲਾਲਚ ਜਨਮ ਗਵਾਇਆ। ਮਹਾਰਾਜ ਜੀ ਕਹਿੰਦੇ ਨੇ ਜਿਹੜੀ ਦੁਬਿਧਾ ਹੈ ਇਹ ਤੇ ਪਾਗਲ ਹੈ, ਤੈਨੂੰ ਵੀ ਪਾਗਲ ਕਰ ਦੇਗੀ। ਤੇ ਤੀਸਰੇ ਨੰਬਰ ਤੇ ਗੁਰਮੁਖ ਪਿਆਰਿਓ ਹਉਮੈ ਨਹੀਂ ਕਰਨੀ, ਹੰਕਾਰ ਨਹੀਂ ਕਰਨਾ। ਹਉਮੈ, ਗੁਰੂ ਸਾਹਿਬ ਜੀ ਕਹਿੰਦੇ ਨੇ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਜੇ ਹਉਮੈ ਕਰਾਂਗੇ ਗੁਰਮੁਖ ਪਿਆਰਿਓ, ਅੰਦਰ ਨਾਮ ਨਹੀਂ ਵਸਣਾ ਸਾਡੇ।
ਇਸ ਚੀਜ਼ ਦਾ ਧਿਆਨ ਰੱਖਣਾ, ਹਉਮੈ ਛੱਡੀ। ਤੇ ਗੁਰੂ ਸਾਹਿਬ ਜੀ ਚੌਥੇ ਨੰਬਰ ਤੇ ਫਰਮਾਉਂਦੇ ਨੇ ਫਿਰ, ਲੋਕ ਲੱਜਾ ਨਹੀਂ ਕਰਨੀ। ਲੱਜਾ ਤੇ ਗੁਰਮੁਖ ਪਿਆਰਿਓ ਤਾਂ ਕਰੀਏ ਜੇ ਨਾਮ ਨਾ ਜਪੀਏ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਲਾਜ ਮਰੈ ਜੋ ਨਾਮ ਨਾ ਲੇਵੇ, ਨਾਮ ਵਿਹੂਣ ਸੁਖੀ ਕਿਉ ਸੋਵੇ। ਹਰ ਸਿਮਰਨ ਛਾਡ ਪਰਮਗਤ ਚਾਹੇ, ਮੂਲ ਬਿਨਾ ਸ਼ਾਖਾ ਸਭ ਆਏ। ਮਹਾਰਾਜ ਕਹਿੰਦੇ ਜੇ ਤੂੰ ਸਿਮਰਨ ਨਹੀਂ ਕਰਦਾ, ਤੈਨੂੰ ਕਿਹੜੀ ਪਰਮਗਤੀ ਤੂੰ ਚਾਹੁੰਦਾ ਆ, ਜੇ ਤੂੰ ਸਿਮਰਨ ਹੀ ਨਹੀਂ ਕਰਦਾ। ਸੰਗਤ 'ਚ ਆ ਕੇ ਗੁਰਮੁਖ ਪਿਆਰਿਓ ਸ਼ਰਮਾਣਾ ਨਹੀਂ, ਕੋਈ ਸਾਨੂੰ ਕੀ ਦੇਖੇਗਾ, ਕੋਈ ਕੀ ਦੇਖੇਗਾ, ਕਿਉਂਕਿ ਗੁਰਮੁਖ ਪਿਆਰਿਓ ਇਹ ਸਵਾਸ ਸਾਨੂੰ ਗਿਣਤੀ ਦੇ ਦਿੱਤੇ ਹੋਏ ਨੇ, ਕੁਛ ਨਹੀਂ ਪਤਾ ਕਦੋਂ ਬੁਲਾਵਾ ਆ ਜਾਵੇ। ਗਿਣ ਘਾਲੇ ਸਭ ਦਿਵਸ ਸਾਸ, ਨੈ ਵਧਨ ਘਟਨ ਤਿਲ ਸਾਰ। ਇਹ ਤਿਲ ਭਰ ਵੀ ਗੁਰਮੁਖ ਪਿਆਰਿਓ ਸਵਾਸ ਨਹੀਂ ਜੀ ਵਧਣੇ, ਮਾਲਕ ਨੇ ਜਿੰਨੇ ਦੇ ਤੇ ਓਨੇ ਹੀ ਰਹਿਣੇ ਆ, ਕਿਉਂਕਿ ਇਸ ਨੂੰ ਸਾਂਭੀਏ ਗੁਰਮੁਖ ਪਿਆਰਿਓ। ਮਹਾਰਾਜ ਜੀ ਕਹਿੰਦੇ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਜੋ ਦਮ ਚਿਤ ਨਾ ਆਵਈ, ਸੋ ਦਮ ਬਿਰਥਾ ਜਾਏ। ਮਹਾਰਾਜ ਕਹਿੰਦੇ ਜਿਹੜੇ ਸਾਹ ਤੇ ਤੁਹਾਨੂੰ ਵਾਹਿਗੁਰੂ ਚੇਤੇ ਨਹੀਂ ਆਇਆ, ਉਹ ਸਵਾਸ ਸਾਡਾ ਵੇਸਟ ਹੋ ਜਾਏਗਾ। ਇਹ ਧਿਆਨ ਰੱਖੀਏ ਗੁਰਮੁਖ ਪਿਆਰਿਓ, ਪੈਰ ਪੈਰ ਤੇ ਵਾਹਿਗੁਰੂ ਗੁਰੂ ਮੰਤਰ ਜ਼ਰੂਰ ਜਪੀਏ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਬਹਿੰਦਿਆਂ ਉੱਠਦਿਆਂ ਸਾਸ ਗਰਾਸ ਸਿਮਰਨ ਕਰੀ ਜਾਣਾ। ਤੁਰਦੇ ਫਿਰਦਿਆਂ ਹਾਥ ਪਾਉ ਕਰ ਕਾਮ ਕਰ, ਚਿੱਤ ਨਿਰੰਜਨ ਨਾਮ। ਇਹ ਗੁਰਮੁਖ ਪਿਆਰਿਓ ਹੱਥਾਂ ਪੈਰਾਂ ਨਾਲ ਕੰਮ ਕਰੀ ਜਾਣਾ ਤੇ ਨਾਲ ਨਾਲ ਮੁਖ ਦੁਆਰਾ, ਆਪਣੀ ਰਸਨਾ ਦੁਆਰਾ ਬੋਲੀ ਜਾਣਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਿਮਰ ਸਿਮਰ ਹਰਿ ਕਾਰਨ ਕਰਨਾ। ਇਸ ਚੀਜ਼ ਦਾ ਧਿਆਨ ਰੱਖਣਾ ਗੁਰਮੁਖ ਪਿਆਰਿਓ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਸ਼ਬਦ ਦੀ ਵਿਚਾਰ ਕਰਦਿਆਂ, ਅਭਿਆਸ ਕਰਦਿਆਂ, ਸੁਭਾਵਿਕ ਹੈ ਗੁਰਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ, ਸ਼ਬਦ ਵੱਧ ਘੱਟ ਬੋਲਿਆ ਜਾਂਦਾ। ਆਪ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਬਖਸ਼ ਲੈਣਾ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਗੁਰਮੁਖਾਂ ਦਾ ਧੰਨਵਾਦ, ਜਿਨ੍ਹਾਂ ਨੇ ਇਹ ਗਿਆਨ ਬਖਸ਼ਿਸ਼ ਕੀਤਾ। ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।